ਬਠਿੰਡਾ ਸ਼ਹਿਰ ਦੇ ਵਿੱਚ ਹੁਣ ਆਟੋ ਤੇ ਈ ਰਿਕਸ਼ਾ ਤੇ ਅਗਲੇ ਦਿਨਾਂ ਦੇ ਵਿੱਚ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਔਰ ਅਗਲੇ ਦਿਨਾਂ 'ਚ ਆਟੋ ਤੇ ਈ ਰਿਕਸ਼ਾ ਤੇ ਕੈਂਚੀ ਤੱਕ ਚੱਲ ਸਕਦੀ ਹੈ। ਕੈਂਚੀ ਇਸ ਲਈ ਅਸੀਂ ਜ਼ਿਕਰ ਕਰ ਰਹੇ ਹਾਂ ਕਿਉਂਕਿ ਕਟੌਤੀ ਦੀ ਗੱਲ ਹੋ ਰਹੀ ਹੈ। ਕਟੌਤੀ ਦਾ ਮਤਲਬ ਹੈ ਆਟੋ ਤੇ ਈ ਰਿਕਸ਼ਾ ਦੀ ਗਿਣਤੀ ਦੀ ਇੱਕ ਹੱਦ ਤੈਅ ਕੀਤੀ ਜਾਏਗੀ ਕਿ ਬਠਿੰਡਾ ਸ਼ਹਿਰ ਦੇ ਵਿੱਚ ਮੈਕਸਿਮਮ ਵੱਧ ਤੋਂ ਵੱਧ ਕਿੰਨੇ ਆਟੋ ਚੱਲ ਸਕਦੇ ਨੇ, ਇਸ ਦੀ ਇੱਕ ਹੱਦ ਪ੍ਰਸ਼ਾਸਨ ਤੈਅ ਕਰੇਗਾ। ਸ਼ਹਿਰ ਦੇ ਵਿੱਚ ਕਿੰਨੇ ਆਟੋ ਈ ਰਿਕਸ਼ਾ ਚੱਲਣਗੇ, ਇਸ ਦੀ ਬਕਾਇਦਾ ਗਿਣਤੀ ਕਰਕੇ ਇਹ ਫੈਸਲਾ ਲਿਆ ਜਾਏਗਾ ਔਰ 15 ਸਾਲ ਤੋਂ ਪੁਰਾਣੇ ਆਟੋ ਸਕ੍ਰੈਪ ਦੇ ਵਿੱਚ ਜਾਣਗੇ, ਇਹ ਫੈਸਲਾ ਲੈ ਲਿਆ ਗਿਆ ਹੈ। ਔਰ ਇੱਕ ਬੰਦੇ ਦਾ ਸਿਰਫ ਇੱਕ ਹੀ ਆਟੋ ਚੱਲੇਗਾ ਔਰ ਆਟੋ ਦੀ ਪਛਾਣ ਦੇ ਲਈ ਰਜਿਸਟ੍ਰੇਸ਼ਨ ਤੱਕ ਐਡਮਿਨਿਸਟ੍ਰੇਸ਼ਨ ਨੇ ਸ਼ੁਰੂ ਕਰ ਦਿੱਤੀ ਹੈ। ਆਟੋ ਵਾਲਿਆਂ ਦੇ ਬਕਾਇਦਾ ਡੋਪ ਟੈਸਟ ਵੀ ਲਏ ਜਾਣਗੇ। ਪ੍ਰਸ਼ਾਸਨ ਵੱਲੋਂ ਬਠਿੰਡਾ ਦੇ ਵਿੱਚ ਇਹ ਵੱਡੀ ਮੁਹਿੰਮ ਆਰੰਭੀ ਗਈ ਹੈ, ਪਰ ਇਸ ਦਾ ਸਬੰਧ ਪੂਰੇ ਪੰਜਾਬ ਦੇ ਨਾਲ ਹੈ, ਪੂਰੇ ਸੂਬੇ ਦੇ ਨਾਲ ਹੈ। ਬਹੁਤ ਸਾਰੇ ਸ਼ਹਿਰ ਐਸੇ ਨੇ ਜਿੱਥੇ ਆਟੋਜ਼ ਦੀ ਭਰਮਾਰ ਹੈ ਔਰ ਜੇ ਪ੍ਰਸ਼ਾਸਨ ਐਸਾ ਕੋਈ ਕ੍ਰਾਈਟੇਰੀਆ ਅਪਣਾ ਰਿਹਾ ਹੈ ਬਠਿੰਡਾ ਦਾ, ਤਾਂ ਫਿਰ ਬਾਕੀ ਸ਼ਹਿਰਾਂ ਦੇ ਵਿੱਚ ਵੀ ਕੀ ਇਹ ਕਵਾਇਦ ਅੱਗੇ ਸ਼ੁਰੂ ਹੋਏਗੀ, ਇਹ ਵੀ ਇੱਕ ਵੱਡਾ ਸਵਾਲ ਹੈ। ਪਰ ਸ਼ੁਰੂਆਤ ਬਠਿੰਡਾ ਤੋਂ ਹੋਈ ਹੈ। ਖਬਰ ਆਈ ਹੈ ਕਿ ਬਠਿੰਡਾ ਦੇ ਵਿੱਚ ਆਟੋ ਦੀ ਰਜਿਸਟ੍ਰੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਵਿਅਕਤੀ ਦੇ ਨਾਂ ਤੇ ਸਿਰਫ ਇੱਕ ਹੀ ਆਟੋ ਹੋਏਗਾ, ਇੱਕ ਤੋਂ ਵੱਧ ਆਟੋ ਇੱਕ ਵਿਅਕਤੀ ਦੇ ਨਾਂ ਤੇ ਨਹੀਂ ਹੋ ਸਕਦੇ। ਗਿਣਤੀ ਪ੍ਰਸ਼ਾਸਨ ਤੈਅ ਕਰੇਗਾ ਕਿ ਇੰਨੇ ਆਟੋ ਚੱਲਣਗੇ ਔਰ 15 ਸਾਲ ਤੋਂ ਜਿਹੜੇ ਵੱਧ ਸਮਾਂ ਹੋ ਚੁੱਕਿਆ ਉਹ ਸਕ੍ਰੈਪ ਦੇ ਵਿੱਚ ਜਾਣਗੇ। ਇਸ ਕਰਕੇ ਵਿਦ ਡਾਕੂਮੈਂਟਸ ਇਸ ਵੇਲੇ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ। ਸੋ ਬਠਿੰਡਾ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਆਟੋ ਵਾਲਿਆਂ ਦੀ ਰਜਿਸਟ੍ਰੇਸ਼ਨ ਦੀਆਂ ਔਰ ਬਠਿੰਡਾ ਪ੍ਰਸ਼ਾਸਨ ਦਾ ਇਹ ਵੱਡਾ ਫੈਸਲਾ ਹੈ, ਬਠਿੰਡਾ ਐਡਮਿਨਿਸਟ੍ਰੇਸ਼ਨ ਦਾ ਇਹ ਫੈਸਲਾ ਹੈ ਕਿ ਬਠਿੰਡਾ ਦੇ ਵਿੱਚ ਆਟੋ ਦੀ ਗਿਣਤੀ ਫਿਕਸ ਕੀਤੀ ਜਾਏਗੀ, ਨਿਰਧਾਰਿਤ ਕੀਤੀ ਜਾਏਗੀ। ਸੋ ਸੂਰਜ ਭਾਨ ਸਾਡੇ ਸਹਿਯੋਗੀ ਜੁੜਨਗੇ ਸਾਡੇ ਨਾਲ ਔਰ ਉਹਨਾਂ ਨਾਲ ਅਸੀਂ ਹੋਰ ਥੋੜੀ ਜਾਣਕਾਰੀ ਵਿਸਥਾਰ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦਾ ਫੈਸਲਾ ਹੈ, ਕਿਉਂਕਿ ਬਹੁਤ ਸਾਰੇ ਸ਼ਹਿਰਾਂ ਦੇ ਨਾਲ ਇਹ ਜੁੜਿਆ ਹੋਇਆ ਫੈਸਲਾ ਹੈ। ਹੋਰ ਬਹੁਤ ਸਾਰੇ ਵੱਡੇ ਸ਼ਹਿਰ ਨੇ ਪੰਜਾਬ ਦੇ, ਲੁਧਿਆਣਾ ਹੈ, ਅੰਮ੍ਰਿਤਸਰ ਹੈ, ਜਲੰਧਰ ਹੈ, ਮੋਹਾਲੀ ਹੈ, ਹੋਰ ਬਹੁਤ ਸਾਰੇ ਸ਼ਹਿਰ ਨੇ ਜਿੱਥੇ ਆਟੋਜ਼ ਚੱਲਦੇ ਨੇ, ਪਰ ਹਾਲੇ ਤੱਕ ਕੋਈ ਕ੍ਰਾਈਟੇਰੀਆ ਨਿਰਧਾਰਿਤ ਨਹੀਂ ਹੈ ਕਿ ਇੱਕ ਸ਼ਹਿਰ ਦੇ ਵਿੱਚ ਕਿੰਨੇ ਆਟੋ ਚੱਲ ਸਕਦੇ ਨੇ। ਕੋਈ ਗਿਣਤੀ ਦਾ ਚੈੱਕ ਨਹੀਂ ਹੈ, ਕੋਈ ਗਿਣਤੀ ਤੇ ਕੋਈ ਬਾਰ ਨਹੀਂ ਹੈ ਕਿ ਇਸ ਤੋਂ ਵੱਧ ਗਿਣਤੀ ਨਹੀਂ ਹੋ ਸਕਦੀ। ਪਰ ਬਠਿੰਡਾ ਦੇ ਵਿੱਚ ਇਹ ਪਹਿਲ ਕਦਮੀ ਹੋਣ ਜਾ ਰਹੀ ਹੈ। ਬਠਿੰਡਾ ਦੇ ਵਿੱਚ ਹੁਣ ਪ੍ਰਸ਼ਾਸਨ ਇਹਨਾਂ ਆਟੋ ਚਾਲਕਾਂ ਤੇ ਨਕੇਲ ਕਸਣ ਜਾ ਰਿਹਾ ਹੈ ਔਰ ਕੈਂਚੀ ਚੱਲ ਸਕਦੀ ਹੈ ਅਗਲੇ ਦਿਨਾਂ 'ਚ।
ਜੀ, ਬਹੁਤ ਵਧੀਆ ਕੰਮ ਹੋਇਆ ਜੀ। ਇਹ ਹੋਣਾ ਚਾਹੀਦਾ ਸੀ, ਅੱਜ ਤੋਂ 6 ਮਹੀਨੇ ਪਹਿਲਾਂ ਹੀ ਹੋਣਾ ਚਾਹੀਦਾ ਸੀਗਾ ਜੀ। ਤੇ ਜਿਹੜੇ ਮੈਂ ਸਾਰਿਆਂ ਨੂੰ ਆਟੋ ਚਾਲਕਾਂ ਨੂੰ ਅਪੀਲ ਇਹੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਨਹੀਂ ਹੋਈ ਹੋਈ ਜਾਂ ਜਿਨ੍ਹਾਂ ਦੇ ਇੱਕ ਵਾਰੀ ਲਾਇਸੈਂਸ ਨਹੀਂ ਬਣਿਆ, ਹਫਤਾ ਪਿਆ ਜੇ, ਹਫਤੇ ਦੇ ਵਿੱਚ ਆਪਦਾ ਫੀਸ ਭਰ ਕੇ ਤੇ ਆਪਦਾ ਕਾਰਡ ਬਣਵਾ ਲੈਣ।
ਨੰਬਰ ਪਲੇਟ ਉੱਤੇ ਲੱਗ ਜਾਏਗੀ। ਨੰਬਰ ਪਲੇਟ ਲੱਗਣ ਤੋਂ ਬਾਅਦ ਹੀ ਜਿਹੜੀ ਗੱਡੀ ਉਹ ਚੱਲੇਗੀ। ਜਿਹੜੀ ਗੱਡੀ ਫਿਰੋਜ਼ਪੁਰ ਤੋਂ ਜਾਂ ਬਠਿੰਡੇ ਆਪਣੇ ਗਿੱਦੜਬਾਹਾ ਤੋਂ ਜਾਂ ਜਲਾਲਾਬਾਦ ਤੋਂ ਕਿਤੋਂ ਵੀ ਕੋਈ ਚਲਾ ਰਿਹਾ ਹੈ, ਬਾਹਰ ਦੀ ਗੱਡੀ ਸ਼ਹਿਰ ਦੇ ਵਿੱਚ ਕੋਈ ਇੰਟਰ ਨਹੀਂ ਹੋਗੀ।
ਅੱਜ ਪਿਛਲੇ ਦਿਨੀ ਪਹਿਲਾਂ ਤਾਂ ਸਾਡੀ ਇੱਕ ਮੀਟਿੰਗ ਹੋਈ ਸੀ ਡੀਸੀ ਸਾਹਿਬ ਨਾਲ, ਕਮਿਸ਼ਨਰ ਨਗਰ ਨਿਗਮ, ਮੇਅਰ ਸਾਹਿਬ ਨਾਲ ਤੇ ਮੈਂ ਖੁਦ ਮੀਟਿੰਗ ਦੇ ਵਿੱਚ ਸ਼ਾਮਲ ਸੀ, ਜਿਹਦੇ ਵਿੱਚ ਇੱਕ ਫੈਸਲਾ ਲਿਆ ਗਿਆ ਸੀ ਵੀ ਜਿੰਨੇ ਵੀ ਆਟੋ ਰਿਕਸ਼ਾ ਚੱਲ ਰਹੇ ਆ ਸ਼ਹਿਰ ਦੇ ਵਿੱਚ, ਚਾਹੇ ਈ ਰਿਕਸ਼ਾ ਚਾਹੇ ਡੀਜ਼ਲ ਉਹ ਅੱਗੇ ਆਟੋ ਅੱਗੇ, ਉਹਨਾਂ ਦਾ ਸਰਵੇ ਕਰਕੇ ਉਹਨਾਂ ਤੇ ਐਮਸੀਬੀ ਨੰਬਰ ਲਗਾਇਆ ਜਾਊਗਾ, ਜਿਹੜਾ ਕਿ ਅੱਜ ਕਾਰਪੋਰੇਸ਼ਨ ਵੱਲੋਂ ਇਹ ਕੰਮ ਸਟਾਰਟ ਕਰਤਾ। ਇਹਨਾਂ ਦਾ ਸਰਵੇ ਕਰਨ ਸੰਬੰਧੀ ਉਹਨਾਂ ਤੋਂ ਪ੍ਰੋਪਰਲੀ ਡਾਕੂਮੈਂਟ ਲਿੱਤੇ ਜਾ ਰਹੇ ਹੈਗੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਲੇਕਿਨ ਉਹਨੂੰ ਵੈਰੀਫਾਈ ਕਰਨ ਵਾਸਤੇ ਉਦੋਂ ਬਾਅਦ ਚ ਸਾਡੇ ਕੋਲ ਆਉਣਗੇ, ਉਹਦੇ ਚੋਂ ਅਸੀਂ।
ਤਾਂ ਬਠਿੰਡਾ ਪ੍ਰਸ਼ਾਸਨ ਦਾ ਇਹ ਫੈਸਲਾ ਹੈ ਔਰ ਜਿਹੜੇ ਆਟੋ ਚਾਲਕ ਨੇ ਉਹ ਵੀ ਖੈਰ ਇਸ ਤੇ ਸੰਤੁਸ਼ਟੀ ਜਤਾ ਰਹੇ ਨੇ, ਕਿਉਂਕਿ ਇੱਕ ਤੇ ਇਸ ਦੇ ਵਿੱਚ ਇਹ ਚੀਜ਼ ਅਹਿਮ ਹੈ ਕਿ ਜਿਹੜੇ ਦੂਜੇ ਸ਼ਹਿਰਾਂ ਦੇ ਆਟੋ ਚਾਲਕ ਨੇ ਉਹ ਬਠਿੰਡਾ ਸ਼ਹਿਰ ਚ ਆ ਕੇ ਆਟੋ ਨਹੀਂ ਚਲਾ ਸਕਣਗੇ। ਉਹ ਜਿੱਥੋਂ ਦੇ ਵਸਨੀਕ ਨੇ ਜਾਂ ਜਿੱਥੇ ਆਟੋ ਰਜਿਸਟਰਡ ਹੈ ਉੱਥੇ ਹੀ ਉਹ ਆਪਦਾ ਕਾਰੋਬਾਰ ਕਰਨ। ਇਹ ਬਠਿੰਡਾ ਦੇ ਆਟੋ ਚਾਲਕਾਂ ਦੀ ਮੰਗ ਸੀ। ਪਿਛਲੇ ਦਿਨੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਕਈ ਗੱਲਾਂ ਤੇ ਫੈਸਲਾ ਹੋਇਆ। ਇੱਕ ਤੋਂ ਵੱਧ ਇੱਕ ਵਿਅਕਤੀ ਆਟੋ ਨਹੀਂ ਰੱਖ ਸਕਦਾ ਆਪਣੇ ਨਾਮ ਤੇ। ਦੂਜੇ ਸ਼ਹਿਰਾਂ ਦੇ ਵਿਅਕਤੀ ਆ ਕੇ ਆਟੋ ਚਾਲਕ ਇੱਥੇ ਇਸ ਸ਼ਹਿਰ ਦੇ ਵਿੱਚ ਨਹੀਂ ਚਲਾ ਸਕਣਗੇ। ਜਿਸ ਦੇ ਕੋਲ ਲਾਇਸੈਂਸ ਨਹੀਂ ਹੈ ਉਹ ਨਹੀਂ ਚਲਾ ਸਕੇਗਾ। ਰਜਿਸਟ੍ਰੇਸ਼ਨ ਤੇ ਲਾਜ਼ਮੀ ਹੈ ਹੀ ਔਰ 15 ਸਾਲ ਪੁਰਾਣੇ ਸਕ੍ਰੈਪ ਦੇ ਵਿੱਚ ਜਾਣਗੇ। ਸਾਡੇ ਨਾਲ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਜੁੜੇ ਨੇ ਬਠਿੰਡਾ ਤੋਂ। ਅਮਰੀਕ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਥੋੜਾ ਤੁਹਾਡੇ ਤੋਂ ਅਸੀਂ ਡਿਟੇਲ ਚ, ਵਿਸਥਾਰ ਚ ਇਸ ਫੈਸਲੇ ਬਾਰੇ ਜਾਨਣਾ ਚਾਹਾਂਗੇ ਕਿ ਇਹ ਫੈਸਲਾ ਕਿਉਂ ਲਿਆ ਗਿਆ, ਇਹਦੀ ਜ਼ਰੂਰਤ ਕਿਉਂ ਪਈ, ਕੀ ਇਹ ਆਟੋ ਚਾਲਕਾਂ ਦੀ ਹੀ ਮੰਗ ਸੀ ਜਾਂ ਪ੍ਰਸ਼ਾਸਨ ਕਿਸੇ ਹੋਰ ਹਿਸਾਬ ਦੇ ਨਾਲ ਇਹ ਦੇਖ ਰਿਹਾ ਹੈ, ਕੋਈ ਟ੍ਰੈਫਿਕ ਦੇ ਮੱਦੇਨਜ਼ਰ, ਵੱਧਦੇ ਵਾਹਨਾਂ ਦੇ ਮੱਦੇਨਜ਼ਰ, ਵੱਧਦੇ ਪੋਲਿਊਸ਼ਨ ਦੇ ਮੱਦੇਨਜ਼ਰ, ਕੀ ਇਸ ਦੇ ਪਿੱਛੇ ਕਾਰਨ ਰਹੇ ਇਸ ਫੈਸਲੇ ਦੇ? ਔਰ ਥੋੜਾ ਜਿਹਾ ਫੈਸਲੇ ਦੀ ਡਿਟੇਲ ਵੀ ਜਾਨਣੀ ਚਾਹਾਂਗੇ।
ਇਹ ਨਾ ਪਿਛਲੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਡੀਜ਼ਲ ਤੇ ਈ ਰਿਕਸ਼ਾ ਦੀ ਤਾਦਾਦ, ਜਿਸ ਕਰਕੇ ਟ੍ਰੈਫਿਕ ਦੇ ਵਿੱਚ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਸੀਗੀ ਇਸ ਕਰਕੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਕਮਿਸ਼ਨਰ ਨਗਰ ਨਿਗਮ, ਮੇਅਰ ਸਾਹਿਬ ਵੱਲੋਂ ਇਹ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਕਿਹਾ ਸੀ ਵੀ ਜਿੰਨੇ ਵੀ ਮਿਆਦ ਤੋਂ ਆਪਦੀ ਟੱਪ ਚੁੱਕੇ ਆ, ਚਾਹੇ ਡੀਜ਼ਲ ਹੈ ਚਾਹੇ ਈ ਰਿਕਸ਼ਾ, ਉਹਨਾਂ ਨੂੰ ਬੰਦ ਕੀਤਾ ਜਾਊਗਾ।
ਜੀ। ਜੀ ਠੀਕ ਹੈ,
ਜਾਂ ਕੁਝ ਸ਼ਹਿਰ ਦੇ ਵਿੱਚ ਬੰਦਿਆਂ ਨੇ 25-25 ਜਾਂ 20-20 ਆਟੋ ਰਿਕਸ਼ਾ ਜਾਂ ਈ ਰਿਕਸ਼ਾ ਲੈ ਕੇ ਅੱਗੇ ਦੇ ਅੱਗੇ ਰੈਂਟ ਤੇ ਦਿੱਤੇ ਹੋਏ, ਜੇ ਕੁਝ ਉਹ ਦੇ ਵੀ ਉਹ ਬੰਦਿਆਂ ਨੂੰ ਰਹੇ ਆ ਜਿਨ੍ਹਾਂ ਕੋਲੇ ਲਾਇਸੈਂਸ ਵੀ ਹੈ ਨਹੀਂ।
ਠੀਕ ਹੈ।
ਇਸ ਕਰਕੇ ਫੈਸਲਾ ਕੀਤਾ ਗਿਆ ਵੀ ਜਿਹੜਾ ਉਹਨਾਂ ਬੰਦਿਆਂ ਦੇ ਉੱਤੇ ਹੀ ਜੋ ਖੁਦ ਚਲਾਉਂਦਾ ਜਾਂ ਜਿਹਨੇ 25 ਲੈਤੇ ਹੋਏ ਆਟੋ ਰਿਕਸ਼ਾ ਉਹ ਆਪਦੇ ਨਾਂ ਤੇ ਇੱਕ ਤੇ ਹੀ ਆਪਦੀ ਰਜਿਸਟ੍ਰੇਸ਼ਨ ਕਰਵਾਊਗਾ, ਉਹਨਾਂ ਤੇ ਐਮਸੀਬੀ ਨੰਬਰ ਲੱਗੂਗਾ।
ਅੱਛਾ, ਔਰ ਇਹ ਅਮਰੀਕ ਸਿੰਘ ਜੀ, ਕੋਈ ਹੁਣ ਤੁਹਾਡੇ ਕੋਲੇ ਨਿਰਧਾਰਿਤ ਗਿਣਤੀ ਹੈ ਕਿ ਇਸ ਵੇਲੇ ਇੰਨੇ ਕੁ ਹੈ ਤੇ ਇੰਨੇ ਕੁ ਤੁਸੀਂ ਫਿਕਸ ਕੀਤੇ ਆ, ਉਸ ਤੋਂ ਬਾਅਦ ਚੱਲ ਨਹੀਂ ਸਕਦੇ, ਕੋਈ ਮੋਟਾ ਅੰਦਾਜ਼ਾ?
ਹਾਂਜੀ, ਦੇਖੋ, ਇਸ time 10,000 plus auto rickshaw diesel ਤੇ ਈ ਰਿਕਸ਼ਾ ਸ਼ਹਿਰ ਦੇ ਵਿੱਚ ਚੱਲ ਰਿਹਾ ਜੀ, ਜੋ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਕ੍ਰੀਏਟ ਕਰ ਰਹੇ ਹੈ।
ਤੇ ਤੁਸੀਂ ਇਹਦੀ ਕਿੰਨੀ ਕੁ ਗਿਣਤੀ ਫਿਕਸ ਕਰੋਗੇ ਕਿ ਕਿੰਨੇ ਕੁ ਹੋਣੇ ਚਾਹੀਦੇ ਆ?
ਦੇਖੋ, ਇਹ ਤਾਂ ਜਿਹੜੀ ਗਿਣਤੀ ਹੈਗੀ, ਮੀਟਿੰਗ 'ਚ ਉਹਤੇ ਵੀ ਗੱਲ ਹੋਈ ਸੀ ਵੀ 3500 ਜਾਂ 4000 ਸ਼ਹਿਰ ਦੇ ਵਿੱਚ ਇੰਨੀ ਕੁ ਜ਼ਰੂਰਤ ਹੈਗੀ, ਇਹ ਬਹੁਤ ਜ਼ਿਆਦਾ ਹੈ, ਇਸ ਕਰਕੇ ਇੰਨੀ ਕੁ ਨਿਰਧਾਰਤ ਕੀਤੀ ਜਾਊਗੀ।
ਤੇ ਫਿਰ ਬਾਕੀ 6000?
ਬਾਕੀ ਦੇਖੋ, ਕਿਉਂਕਿ ਸ਼ਹਿਰ ਦੇ ਵਿੱਚ ਤਾਂ ਬਹੁਤ ਘੱਟ ਹੈਗੇ, ਇੱਥੇ ਬਠਿੰਡੇ ਦੇ ਵਿੱਚ ਜਿਵੇਂ ਫਿਰੋਜ਼ਪੁਰ ਤੋਂ, ਮਲੂਆ ਤੋਂ, ਮਹਬੂਰ ਤੋਂ, ਗਿੱਦੜਬਾਹਾ ਤੋਂ, ਬਰਨਾਲੇ ਤੋਂ ਆ ਕੇ ਵੀ ਲੋਕ ਆਟੋ ਰਿਕਸ਼ਾ ਚਲਾ ਰਹੇ ਆ।
ਨਹੀਂ, ਉਹ ਉੱਥੋਂ ਡੇਲੀ ਆਉਣ ਜਾਣ ਕਰਦੇ ਆ ਕਿ ਬਠਿੰਡਾ 'ਚ ਹੀ ਆ ਕੇ ਰਹਿਣ ਲੱਗ ਪਏ?
ਹਾਂਜੀ, daily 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 up down ਕਰਦੇ ਜੀ ਇੱਥੇ। ਕੋਈ ਟ੍ਰੇਨ ਤੇ ਆ ਜਾਂਦਾ, ਕੋਈ ਇੱਥੇ ਆ ਕੇ, ਕਿਉਂਕਿ ਰੈਂਟ ਤੇ ਲੈ ਕੇ ਚਲਾਉਂਦੇ ਆ ਸਾਰੇ ਉਹ।
ਅੱਛਾ, ਡੇਲੀ ਅਪ ਡਾਊਨ ਕਰਦੇ ਆ। ਤੇ ਉਹ ਆਟੋ ਹੁਣ ਜਿਹਦੇ ਤੇ ਨੰਬਰ ਨਹੀਂ ਲੱਗਿਆ ਹੋਊਗਾ ਐਮਸੀ ਦਾ, ਉਹ ਸ਼ਹਿਰ 'ਚ ਐਂਟਰ ਨਹੀਂ ਕਰ ਪਾਏਗਾ?
ਨਹੀਂ ਕਰੂਗਾ ਜੀ।
ਅੱਛਾ, ਤੇ ਆਟੋ ਚਾਲਕ ਸੈਟੀਸਫਾਈਡ ਨੇ ਇਸ ਫੈਸਲੇ ਤੋਂ?
ਬਿਲਕੁਲ ਬਿਲਕੁਲ। ਦੇਖੋ, ਆਟੋ ਯੂਨੀਅਨ ਨੇ ਸਾਰੇ ਪ੍ਰਧਾਨਾਂ ਨੂੰ ਇਹਨਾਂ ਨੇ ਨਗਰ ਨਿਗਮ ਕਮਿਸ਼ਨਰ ਵੱਲੋਂ ਵੀ ਤੇ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਸਾਰਾ ਕੁਝ ਕੀਤਾ ਗਿਆ ਜੀ।
ਤੇ ਇਹ ਜਿਹੜਾ ਅਮਰੀਕ ਸਿੰਘ ਜੀ ਪੁਰਾਣੇ ਹੋ ਗਏ, ਇਹ ਆਇਡੈਂਟੀਫਾਈ ਕਿਵੇਂ ਕਰੋਗੇ 15 ਸਾਲ ਤੋਂ ਪੁਰਾਣਿਆਂ ਨੂੰ?
ਦੇਖੋ, ਜਿਨ੍ਹਾਂ ਦੇ ਸਾਰੇ ਅੱਜ ਤੋਂ ਸਾਡਾ ਸਰਵੇ ਸ਼ੁਰੂ ਹੈ, ਇਹਨਾਂ ਤੋਂ ਡਾਕੂਮੈਂਟ ਲੈ ਰਹੇ ਹੈਗੇ ਸਾਰੇ, ਨਗਰ ਨਿਗਮ ਵੱਲੋਂ ਡਾਕੂਮੈਂਟ ਲਏ ਜਾ ਰਹੇ ਹੈ। ਜਿਹੜੇ ਪੁਰਾਣੇ ਆ ਉਹਦੇ ਵਿੱਚੋਂ ਵੈਸੇ ਨਿਕਲ ਜਾਣੇ ਹੈਗੇ, ਜਦੋਂ ਡਾਕੂਮੈਂਟ ਚੈੱਕ ਕੀਤੇ, ਸਾਰੇ ਵੈਰੀਫਾਈ ਕੀਤੇ, ਜਿਹੜੇ ਪੁਰਾਣੇ ਉਹ ਨਿਕਲ ਜਾਣੇ ਆ ਜੀ।
ਤੇ ਕਿੰਨਾ ਪੁਰਾਣਾ ਚੱਲ ਸਕਦਾ ਹੈ?
ਇਹ ਦੇਖੋ, ਜਿੰਨੇ ਵੀ 15 ਸਾਲ ਤੋਂ ਪੁਰਾਣੇ ਆ, ਚਾਹੇ ਡੀਜ਼ਲ ਹੈ ਚਾਹੇ ਈ ਰਿਕਸ਼ਾ ਜੋ ਵੀ ਹੈ, ਉਹ ਕੋਈ ਨਹੀਂ ਚੱਲੂਗਾ।
ਉਹ ਸਾਰੇ ਬੰਦ।
ਹਾਂਜੀ।
ਠੀਕ ਹੈ, ਧੰਨਵਾਦ ਅਮਰੀਕ ਸਿੰਘ ਜੀ ਸਾਡੇ ਨਾਲ ਜੁੜਨ ਲਈ, ਇਹ ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਸ ਨੂੰ ਵੇਖਦੇ ਹੋਏ ਇਹ ਫੈਸਲਾ ਲਿਆ ਔਰ ਆਟੋ ਯੂਨੀਅਨ ਦੇ ਨਾਲ ਮਿਲ ਕੇ ਪ੍ਰਸ਼ਾਸਨ ਨੇ ਨਿਯਮ ਬਣਾਏ ਨੇ, ਇਹ ਕਾਇਦੇ ਬਣਾਏ ਨੇ ਕਿ ਜਿਹੜੇ ਆਟੋ ਬਾਹਰੋਂ ਆਉਂਦੇ ਨੇ ਉਹਨਾਂ ਨੂੰ ਬਠਿੰਡਾ 'ਚ ਐਂਟਰੀ ਨਹੀਂ ਮਿਲੇਗੀ। ਬਕਾਇਦਾ ਮਿਊਨਿਸਪਲ ਕਾਰਪੋਰੇਸ਼ਨ ਤੋਂ ਇੱਕ ਨੰਬਰ ਇਸ਼ੂ ਹੋਏਗਾ, ਉਹ ਨੰਬਰ ਆਟੋ ਤੇ ਲੱਗੇਗਾ, ਸਟਿੱਕਰ ਲੱਗੇਗਾ। ਜਿਹੜੇ ਆਟੋ ਤੇ ਨਹੀਂ ਲੱਗਿਆ ਹੋਏਗਾ ਉਹ ਸ਼ਹਿਰ 'ਚ ਨਹੀਂ ਚੱਲ ਪਾਏਗਾ। ਬਹੁਤ ਲੋਕਾਂ ਨੇ 15, 20 20 ਆਟੋ ਲੈ ਕੇ ਪਾਏ ਹੋਏ ਨੇ, ਅੱਗੇ ਬੰਦਿਆਂ ਨੂੰ ਦਿੱਤੇ ਹੋਏ ਨੇ ਜਿਨ੍ਹਾਂ ਕੋਲੇ ਲਾਇਸੈਂਸ ਨਹੀਂ ਹੈ, ਇਸ ਕਰਕੇ ਉਹ ਸਾਰੇ ਬੰਦ ਹੋਣਗੇ। ਇੱਕ ਵਿਅਕਤੀ ਦੇ ਨਾਂ ਤੇ ਇੱਕ ਹੀ ਆਟੋ ਰਜਿਸਟਰਡ ਹੋ ਸਕਦਾ ਹੈ।